ਐਂ ਵਗਾ ਕੇ ਮਾਰੋ, 20 20 25 25 ਮੱਝਾਂ ਨੂੰ ਇੱਕੋ ਹੀ ਪੱਖਾ ਸਾਰ ਦੂਗਾ। ਸਾਇਲੈਂਟ ਚੱਲਦਾ, 1% ਕੋਈ ਖੜਕਾ ਨਹੀਂ ਕਰਦਾ। ਇਹ ਜਹਾਜ਼ਾਂ ਦੇ ਵਿੱਚ ਲੱਗੇ ਹੁੰਦੇ ਆ, ਉਹ ਚੀਜ਼ ਹੈ ਇਹ। ਇਹਦੀ ਕੀਮਤ ਹੈਗੀ 8500 ਰੁਪਿਆ। ਹੁਣ ਜਿਵੇਂ ਇਹ ਪੱਖੇ ਆ ਗਏ, ਇਹ ਵੀ ਬਾਈ ਹੈਂਡਮੇਡ ਬਣਾਉਂਦੇ ਆ। ਇਹ ਚਾਹੇ ਤੁਸੀਂ ਐਂ ਵਗਾ ਕੇ ਮਾਰੋ, ਹੁੰਦਾ ਹੀ ਕੁਛ ਨਹੀਂ ਇਹਨਾਂ ਨੂੰ। ਜਿਵੇਂ ਇਹਦੀ ਕੀਮਤ ਆ ਗਈ 7500 ਰੁਪਿਆ, ਇਹਦੀ 8200, ਇਹਦੀ 9000 ਕੀਮਤ। ਅੱਧੇ HP ਤੋਂ ਸਟਾਰਟ ਹੁੰਦੇ, 2 HP ਤੱਕ ਮਿਲਣਗੇ। ਇਹਦੀ ਕੀਮਤ ਹੈਗੀ 10,000 ਰੁਪਏ। ਇਹ ਹੈਗਾ ਸਵਾ HP ਦਾ ਤੇ ਇਹਦੀ 8500 ਕੀਮਤ ਹੈ ਬਾਈ। ਇਹਦੀ ਹੈਗੀ ਕੀਮਤ 17,500। ਜਿਹੜਾ ਇਹ ਪੱਖਾ ਇਹ ਥੋੜਾ ਦੇਖ ਕੇ ਲਾਇਓ, ਛੋਟੇ ਜਾਨਵਰਾਂ ਨੂੰ ਮੂਹਰੇ ਨਾ ਬੰਨ੍ਹ ਦਿਓ, ਹਵਾ ਇੰਨੀ ਜ਼ਿਆਦਾ ਇਹਦੀ 100 ਫੁੱਟ ਤੋਂ ਪਲੱਸ ਹਵਾ ਦੱਸਦੇ ਆ। ਬਾਕੀ ਚਲਾ ਕੇ ਵੀ ਆਪਾਂ ਦਿਖਾ ਦਾਂਗੇ। ਜਿਵੇਂ ਇਹ ਪੱਖਾ ਹੈ, ਇਹ ਪੱਖੇ ਦੀ ਸਭ ਤੋਂ ਵੱਧ ਡਿਮਾਂਡ ਹੈ, ਵੱਧ ਕਿਸਾਨ ਇਹਨੂੰ ਪਸੰਦ ਕਰ ਰਹੇ ਆ। ਇਹ ਤੁਸੀਂ ਆਰਡਰ ਕਰਨੇ ਆ, ਸਾਰਿਆਂ ਦੇ ਮੋਟਰ ਹੋਊ ਜਿਹੜੀ ਕਾਪਰ ਦੀ ਹੋਊਗੀ, ਅਲਫਾ ਕੰਪਨੀ ਦੀ ਹੋਊਗੀ, ਅਲਫਾ ਇੰਡਸਟਰੀ ਦੇ ਵਿੱਚ ਹੀ ਆਏ ਆਪਾਂ। ਹਰ ਇੱਕ ਪੱਖੇ ਦੀ ਸਾਲ ਦੀ ਗਾਰੰਟੀ ਹੋਊਗੀ। ਇੱਕ ਫਰ ਵੀ ਟੁੱਟਦਾ, ਇੱਕ ਨਟ ਵੀ ਖਰਾਬ ਹੁੰਦਾ, ਇਹਨਾਂ ਦੀ ਜ਼ਿੰਮੇਵਾਰੀ ਹੈ। ਖੜੇ ਸਰਸੇ ਜਾਂ ਪਰ ਆਰਡਰ ਇੱਥੋਂ ਚੰਡੀਗੜ੍ਹ, ਮੋਹਾਲੀ, ਪਟਿਆਲੇ ਤੱਕ ਜਾਂਦੇ ਆ, ਕਿਉਂਕਿ ਇਹ ਪੱਖੇ ਨੂੰ ਕਿਸਾਨ ਪਸੰਦ ਹੀ ਬਹੁਤ ਕਰਦੇ ਆ।